ਛਿੰਦਾ ਅਮਲੀ ਕਬੱਡੀ ਦਾ ਇੱਕ ਜਿਹਾ ਨਾਮ ਸੀ ਜਿਸ ਦੇ ਬਾਰੇ ਕਿਹਾ ਜਾਂਦਾ ਸੀ ਕਿ ਛਿੰਦਾ ਜਿਸ ਦਾ ਗੁੱਟ ਫੜ ਲਵੇ ਫਿਰ ਉਹ ਛੱਡ ਨਹੀਂ ਸਕਦਾ ਸਵਰਗੀ ਛਿੰਦਾ ਅਮਲੀ ਕਬੱਡੀ ਖੇਡ ਦਾ ਮਹਾਨ ਜਾਫੀ ਸੀ ਜਿਸ ਨੇ ਕਬੱਡੀ ਦਾ ਵਿਦੇਸ਼ਾਂ ਵਿੱਚ ਵੀ ਪਰਚਮ ਲਹਿਰਾ ਦਿੱਤਾ ਸੀ ਉਹਨਾਂ ਨੇ ਉਹਨਾਂ ਦੇ ਸਪੁੱਤਰ ਗੈਵਿਨ ਬਾਠ ਜੋ ਇੰਗਲੈਂਡ ਵਿੱਚ ਸੈਟਲ ਹੋ ਚੁੱਕੇ ਹਨ ਅਤੇ ਭਤੀਜਾ ਗੁਰਮੀਤ ਸਿੰਘ ਗੇਜਾ ਵੱਲੋਂ ਹਰ ਸਾਲ ਉਹਨਾਂ ਦੀ ਯਾਦ ਵਿੱਚ ਉਹਨਾਂ ਦੇ ਜੱਦੀ ਪਿੰਡ ਵਿੱਚ ਵੱਡੀ ਕਬੱਡੀ ਟੂਰਨਾਮੈਂਟ ਕਰਵਾਇਆ ਜਾਂਦਾ ਹੈ ਜਿਸ ਵਿੱਚ ਕਬੱਡੀ ਦੀਆਂ ਨਾਮਵਰ ਟੀਮਾਂ ਹਿੱਸਾ ਲੈਂਦੀਆਂ ਹਨ ਅਤੇ ਜੇਤੂ ਰਹਿਣ ਵਾਲੀ ਟੀਮਾਂ ਨੂੰ ਵੱਡੇ ਇਨਾਮ ਦਿੱਤੇ ਜਾਂਦੇ ਨੇ ਇਸ ਵਾਰ ਵੀ ਕਬੱਡੀ ਦੇ ਮਹਾਨ ਖਿਡਾਰੀ ਰਹੇ ਸਵਰਗਵਾਸੀ ਸ਼ਵਿੰਦਰ ਸਿੰਘ ਸ਼ਿੰਦਾ ਅਮਲੀ ਦੀ ਯਾਦ ਵਿੱਚ ਉਹਨਾਂ ਦੇ ਜੱਦੀ ਪਿੰਡ ਕੈਲਕਲਾ ਵਿਖੇ 7ਵਾਂ ਕਬੱਡੀ ਕੱਪ ਕਰਵਾਇਆ ਗਿਆ ਜਿਸ ਵਿੱਚ ਸੂਬੇ ਦੀਆਂ ਮਸ਼ਹੂਰ ਕਬੱਡੀ ਟੀਮਾਂ ਨੇ ਭਾਗ ਲਿਆ ਇਸ ਮੌਕੇ ਕਬੱਡੀ ਵਿੱਚ ਵਧੀਆ ਪ੍ਰਦਰਸ਼ਨ ਕਰਨ ਵਾਲੇ ਤੇ ਨਾਮਵਰ ਖਿਡਾਰੀਆਂ ਨੂੰ ਫੋਰਟ ਰੈਕਟਰਾਂ ਦੇ ਕੇ ਪ੍ਰਬੰਧਕਾਂ ਵੱਲੋਂ ਸਨਮਾਨਿਤ ਕੀਤਾ ਗਿਆ ਜਿਨ੍ਹਾਂ ਵਿੱਚੋਂ ਬਿੱਲਾ ਜੋਲ ਸਤੂ ਖਡੂਰ ਸਾਹਿਬ ਦੇ ਗੱਜਨ ਡੇਰਾ ਬਾਬਨ ਨਾਨਕ ਸ਼ਾਮਿਲ ਸਨ ਤੁਸੀਂ ਵੀ ਦੇਖੋ ਇਹ ਖਾਸ ਰਿਪੋਰਟ ਬਹੁਤ ਵਧੀਆ ਮਾਹੌਲ ਨੇ ਪਰਚਾਰਿਆ ਜਿਨ੍ਹਾਂ ਵਿੱਚ ਸਾਰੇ ਭਰਾਵਾਂ ਦਾ ਸਹਿਯੋਗ ਆ ਜਿਨ੍ਹਾਂ ਕੋਈ ਦਿੱਤਾ ਵਾ ਉਹਨਾਂ ਦਾ ਵੀ ਬੜਾ ਧੰਨਵਾਦ ਜਿਨ੍ਹਾਂ ਨੇ ਲਾਏ ਆ ਉਹਨਾਂ ਦਾ ਵੀ ਬਹੁਤ ਧੰਨਵਾਦ ਆ ਜਿਹੜੇ ਆਏ ਉਹਨਾਂ ਦਾ ਵੀ ਬਹੁਤ ਧੰਨਵਾਦ ਆ ਬੜੀ ਬੜੀ ਦੂਰੋਂ ਪਲੇਅਰ ਆਏ ਆ ਦੇਖਣ ਵਾਲੇ ਵੀ ਆਏ ਆ ਬਾਕੀ ਆ ਬੜਾ ਸਭ ਤੋਂ ਵਧੀਆ ਮਜ਼ਾ ਪਤਾ ਕੀ ਆਇਆ ਆ ਆ ਕੁਪਨਾਂ ਦਾ ਸਾਈਕਲ ਜਿਹੜੇ ਵੰਡੇ ਆ ਨਾ ਜਿਨ੍ਹਾਂ ਨੂੰ ਲੱਖ ਲੱਖ ਰੁਪਏ ਮੈਂ ਕਿਹਾ ਉਹ ਵੀ ਖੁਸ਼ ਨਹੀਂ ਆਗੇ ਪਰ ਸਾਈਕਲਾਂ ਸਾਈਕਲ ਲੈ ਕੇ ਜਿੰਨੇ ਖੁਸ਼ ਹੋਏ ਨਾ ਬੰਦੇ ਇਹ ਗੱਲ ਸਹੀ ਆ ਅਗਲੀ ਵਾਰੀ ਭਾਏ ਨਾਮ ਘਟਾ ਦਈਏ ਵੱਡੇ ਸਾਈਕਲ ਵੱਧ ਵੰਡਾਂਗੇ ਇਨਾਮ ਦੀ ਗੱਲ ਵੱਡਿਆਂ ਦੀ ਨਹੀਂ ਹੈਗੀ ਸਭ ਤੋਂ ਵੱਡੀ ਗੱਲ ਇਹ ਆ ਵੀ ਜਿਹੜੇ ਮੇਰੇ ਚਾਚਾ ਜੀ ਸ਼ਿੰਦਾ ਅਮਲੀ ਹੀ ਨਾ ਉਹਦਾ ਨਾਮ ਬੜਾ ਵੱਡਾ ਉਹਨਾਂ ਦਾ ਨਾਮ ਬਹੁਤ ਵੱਡਾ ਹੈ ਇੰਟਰਨੈਸ਼ਨਲ ਤੇ ਉਹਨਾਂ ਨੂੰ ਪ੍ਰੇਮ ਕਰਨ ਵਾਲੇ ਪਿਆਰ ਕਰਨ ਵਾਲੇ ਬੜੇ ਦਰਸ਼ਕ ਪਹੁੰਚੇ ਆ ਤੇ ਨਵੀ ਪਨੀਰੀ ਨੂੰ ਵੀ ਪਤਾ ਲੱਗਾ ਵੀ ਸ਼ਿੰਦਾ ਅਮਲੀ ਕੋਈ ਖਿਡਾਰੀ ਹੈਗਾ ਆਹੀ ਤਾਂ ਕਰਕੇ ਅਸੀਂ ਕਬੱਡੀ ਕੱਪ ਕਰਾਉਨੇ ਆ ਅਦਰਵਾਈਜ਼ ਕਬੱਡੀ ਸਾਡੇ ਚ ਨਾ ਕੋਈ ਖੇਡਦਾ ਹੁੰਦਾ ਨਾ ਕਬੱਡੀ ਕੱਪ ਨਹੀਂ ਕਰਾਉਣਾ ਉਹਨਾਂ ਨੂੰ ਇਹੋ ਮੈਸੇਜ ਆ ਕਿ ਨਸ਼ਾ ਪੱਤਾ ਬਿਲਕੁਲ ਨਹੀਂ ਕਰਨਾ ਚਾਹੀਦਾ ਜਿਹੜੇ ਚਿੱਟੇ ਵਾਲ ਤੁਰੇ ਫੰਦੇ ਆ ਸਭ ਤੋਂ ਬੇੜਾ ਕਰਕੇ ਜਿਹੜਾ ਨਸ਼ੇ ਦਾ ਆਇਆ ਹੋਲੇ ਆ ਤੇ ਇਹੋ ਹੀ ਅਪੀਲ ਹੈ ਸਰਕਾਰਾਂ ਅੱਗੇ ਵੀ ਕਿ ਚਿੱਟੇ ਤੇ ਨੱਥ ਪਾਉਣੀ ਚਾਹੀਦੀ ਆ ਤਾਂ ਕਿ ਜਿਹੜੀ ਜਵਾਨੀ ਬਚ ਸਕੇ ਦੇਸ਼ਕਨ ਮੇਰੇ ਰੂਪਿਆ ਪਰਿ ਸਾਸ੍ਰੀ ਕਾਲ ਤੇ ਮੈਂ ਤੁਹਾਡਾ ਆਪਣਾ ਕਬੱਡੀ ਖਿਡਾਰੀ ਸਤੂ ਖੜੂਸ ਸਾਹਿਬ ਤੇ ਅੱਜ ਕਹਰੇ ਕਲਾਂ ਪਿੰਡ ਦੇ ਵਿੱਚ ਕਬੱਡੀ ਟੂਰਨਾਮੈਂਟ ਸੀਗਾ ਜਿਸ ਦੇ ਵਿੱਚ ਸਾਡੀ ਟੀਮ ਵਿਨਰ ਰਹੀ ਤੇ ਬਤੌਰ ਬੈਸਟ ਯਾਫੀ ਫੋਰ ਟਰੈਕਟਰ ਮੈਨੂੰ ਮਿਲਿਆ ਤੇ ਰੇਡਰ ਡੇਰਾ ਬਾਬਾ ਨਾਨਕਲੇ ਗੱਜੇ ਨੂੰ ਮਿਲਿਆ ਸੋ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਟੂਰਨਾਮੈਂਟ ਕਮੇਟੀ ਦਾ ਧੰਨਵਾਦ ਕਰਦੇ ਹਾਂ ਆਲਮੋਸਟ ਇੰਟਰਨੈਸ਼ਨਲ ਲੈਵਲ ਤੇ ਖੇਡਦੇ ਮੈਨੂੰ 12 ਸਾਲ ਹੋ ਗਏ ਜੀ 13ਵਾਂ ਸਾਲ ਚੱਲ ਰਿਹਾ ਭਾਈ ਕਿੱਦਾਂ ਦਾ ਮਹਿਸੂਸ ਕਰ ਰਹੇ ਹੋ ਅੱਜ ਇੱਕ ਵੱਡਾ ਮਿਲਿਆ ਬਹੁਤ ਵਧੀਆ ਫੀਲ ਹੁੰਦਾ ਜੀ ਜਦੋਂ ਕੋਈ ਕਬੱਡੀ ਦੇ ਵਿੱਚ ਇਨਾਮ ਮਿਲਦਾ ਸੋ ਮਿਹਨਤ ਕੀਤੀ ਦਾ ਮੁੱਲ ਮਿਲਦਾ ਤੇ ਬਹੁਤ ਖੁਸ਼ੀ ਹੁੰਦੀ ਹੈ ਜੀ ਭਾਜੀ ਅੱਜ ਨੌਜਵਾਨ ਜਿਹੜੇ ਨਸ਼ਿਆਂ ਦੀ ਦਲਦਲ ਵਿੱਚ ਪਏ ਹੋਏ ਆ ਉਹਨਾਂ ਨੂੰ ਸੁਨੇਹਾ ਦੇਣਾ ਚਾਹੋ ਬਿਲਕੁਲ ਜੀ ਬਿਲਕੁਲ ਸਾਰੇ ਪੰਜਾਬ ਦੇ ਜਿਹੜੇ ਨੌਜਵਾਨ ਆ ਮੈਨੂੰ ਮੇਰੇ ਵੱਲੋਂ ਛੋਟੇ ਵੀਰ ਵੱਲੋਂ ਬੇਨਤੀ ਆ ਕਿ ਨਸ਼ਿਆਂ ਦੀ ਦਲਦਲ ਚੋਂ ਨਿਕਲ ਕੇ ਮਾੜੇ ਕੰਮ ਛੱਡ ਕੇ ਗਰਾਊਂਡਾਂ ਨਾਲ ਜਿਹੜੋ ਇਹ ਨਹੀਂ ਕਬੱਡੀ ਹੋਰ ਵੀ ਸਾਰੀਆਂ ਗੇਮਾਂ ਨਾਲ ਜਿਹੜੋ ਤੇ ਤੰਦਰੁਸਤ ਪੰਜਾਬ ਦੀ ਜੋ ਸਿਰਜਣਾ ਕਰ ਸਕੀਏ ਥੈਂਕ ਯੂ ਜੀ ਜਦੋਂ ਤੇ ਮੰਨੂ ਕਲੀਅਰ ਆਸਟ੍ਰੇਲੀਆ ਵਾਲਾ ਮਾਣ ਕਰਦਾ ਪਾਲ ਢਿਲਵਾ ਆਸਟ੍ਰੇਲੀਆ ਵਾਲਾ ਆ ਯਾਰਾਂ ਦਾ ਯਾਰ ਆ ਮੇਰੇ ਵੀਰੋ ਆਸਟ੍ਰੇਲੀਆ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਕਬੱਡੀ ਕਲੱਬ ਮੱਲਬਾਰ ਦਾ ਆਸਟ੍ਰੇਲੀਆ 'ਚ ਗੱਲਾਂ ਹੁੰਦੀਆਂ ਨੇ ਮੰਨੂ ਕਲੇਰ ਦੀਆਂ ਪਰ ਮੈਨੂੰ ਲੱਗਦੀ ਗੱਲ ਇਧਰ ਗਰਦੇਤ ਇੱਕ ਟਰੈਕਟਰ ਤੇ ਇੱਕ ਟਰੈਕਟਰ ਤੇ ਲਿਖ ਦੋ ਆ ਕਿਸੇ ਨੇ ਕਰਿਆ ਗਰਦੇਤ ਪਰ ਮੈਨੂੰ ਲੱਗਦੀ ਗੱਲ ਪੁਆਇੰਟ ਕਿਹਦੇ ਹਿੱਸੇ ਇਹ ਥੋੜਾ ਪਿਆਰ ਮਾਪਿਆਂ ਨੇ ਰੱਖੀ ਨਾ ਮੈਂ ਸਹੁਰਿਆਂ ਦੀ ਹੋਈ ਥੋੜਾ ਪਿਆਰ ਨਾਲ ਮੇਰੇ ਭਰਾ ਬਣ ਕੇ ਜਿੰਨਾ ਜ਼ਿੰਦਗੀ ਚ ਹੱਸੀ ਉਹਨਾਂ ਢੋਲੀ ਆਹ ਲੈ ਕੇ ਆ ਗਏ ਅਰੇ ਪਾਈ ਤੇ ਜਾ ਰਹੇ ਆ ਇਹ ਬਾਰਾ ਤੂੰ ਵੀ ਲੱਖ ਲੱਖ ਵਧਾਰਕ ਸਰਦਾਰ ਸੁਰੇਂਦਰ ਸਿੰਘ ਜੀ ਨੂੰ ਬਹੁਤ ਬਹੁਤ ਵਧਾਰਕ ਅੱਜ ਸਵਰਗ ਦੇ ਸਾਡੇ ਪ੍ਰਾਕਰਮੇਤ ਗੁਰਮੇਤ ਖੇਚੇ ਦਾ ਵੀ ਵੱਡਾ ਸਹਯੋਗ ਹੈ ਮਾਣਾ ਮਾੜਾ ਜਿੱਥੇ ਬੈਲਜਿਕ ਭਰਾਵਾਂ ਨੇ ਮਾਰ ਦਿੱਤਾ ਤੇ ਉੱਥੇ ਗੁਰਮੇਤ ਖੇਚੇ ਨੇ ਵੀ ਬਹੁਤ ਵੱਡਾ ਪਿਆਰ ਕੀਤਾ ਕਿੰਨਾ ਕਿਨਾਰੇ ਖੁਸ਼ੇਤਰਾ ਅਮਰ ਹੈਰੀ ਸੰਗਤਾਂ ਦਾ ਧੰਨਵਾਦ ਹੋਵੇ ਵਾਸਤੇ ਹੋ ਲਾਵ ਚੌਲ ਦੀ ਟੀਮ ਖੜੇ ਹੈਰੀ ਮੁੰਡੀਕਰਾਲ ਰਚਿਤ ਕਿ ਡੈਨਮਾਰਕ ਗਿੱਲੇ ਖੇਲਦੇ ਨੇ ਬਦੀਨੇ ਵਾਲਾ ਉਹਨਾਂ ਦੀ ਟੀਮ